ਸਵੰਬਰ ਤੇ ਨਾਰਦ ਮੁਨੀ। ਪਹਿਲਾਂ ਭਾਰਤ ਵਿੱਚ ਇਹ ਰਿਵਾਜ ਸੀ ਕਿ ਜਦ ਵੀ ਕਿਸੇ ਰਾਜਕੁਮਾਰੀ ਦਾ ਵਿਆਹ ਕਰਨਾ ਹੁੰਦਾ ਤਾਂ ਇੱਕ ਸਵੰਬਰ ਰਚਿਆ ਜਾਂਦਾ, ਜਿਸ ਵਿੱਚ ਰਾਜਕੁਮਾਰੀ ਖੁਦ ਆਪਣੇ ਪਤੀ ਨੂੰ ਚੁਣਦੀ। ਇੱਕ ਵਾਰ ਇੱਕ ਰਾਜੇ ਦੀ ਲੜਕੀ ਦਾ ਸਵੰਬਰ ਸੀ। ਨਾਰਦ ਜੀ, ਜੋ ਕਿ ਸਾਰਿਆਂ ਭਗਤਾਂ ਦੇ ਸ਼੍ਰੋਮਣੀ ਕਹਿਲਾਉਂਦੇ ਸੀ, ਨੇ ਭਗਵਾਨ ਵਿਸ਼ਨੂੰ ਅੱਗੇ ਪ੍ਰਾਰਥਨਾ ਕੀਤੀ ਕਿ ਮੈਨੂੰ ਸੋਹਣਾ ਜਿਹਾ ਮੂੰਹ ਦਿਓ, ਮੈਂ ਫਲਾਣੀ ਲੜਕੀ ਦੇ ਸਵੰਬਰ ਵਿੱਚ ਜਾਣਾ ਹੈ। ਭਗਵਾਨ ਨੇ ਖਿਆਲ ਕੀਤਾ ਕਿ ਇਹ ਕਾਮਵਸ ਨਾ ਹੋ ਜਾਏ, ਉਹਨੂੰ ਬਾਂਦਰ ਦਾ ਮੂੰਹ ਦੇ ਦਿੱਤਾ। ਜਿਸ ਵਕਤ ਵਰ ਚੁਣਨ ਦਾ ਸਮਾਂ ਆਇਆ, ਲੋਕਾਂ ਨੂੰ ਪਿਛਾਂਹ ਹਟਾ ਕੇ ਨਾਰਦ ਇਸ ਵਿਸ਼ਵਾਸ ਨਾਲ ਅੱਗੇ ਆ ਕੇ ਖੜ੍ਹਾ ਹੋਇਆ ਕਿ ਰਾਜਕੁਮਾਰੀ ਉਸ ਦੇ ਗਲ ਵਿੱਚ ਹੀ ਹਾਰ ਪਾਏਗੀ। ਰਾਜਕੁਮਾਰੀ ਅੱਗੇ ਲੰਘ ਗਈ। ਦਿਲ ਵਿੱਚ ਖਿਆਲ ਆਇਆ ਕਿ ਸ਼ਾਇਦ ਉਸ ਨੇ ਦੇਖਿਆ ਨਹੀਂ। ਲੋਕਾਂ ਨੂੰ ਚੀਰ ਕੇ ਫਿਰ ਅੱਗੇ ਜਾ ਖਲੋਤਾ। ਲੜਕੀ ਨੇ ਕਿਹਾ, "ਘੜੀ-ਘੜੀ ਟੱਪਦਾ ਕਿਉਂ ਐਂ? ਸ਼ੀਸ਼ੇ ਵਿੱਚ ਆਪਣਾ ਮੂੰਹ ਤਾਂ ਦੇਖ।" ਜਦ ਨਾਰਦ ਨੇ ਆਪਣਾ ਮੂੰਹ ਦੇਖਿਆ ਤਾਂ ਬਾਂਦਰ ਦਾ ਮੂੰਹ। ਉਹ ਗੁੱਸੇ ਵਿੱਚ ਆ ਗਿਆ। ਭਗਵਾਨ ਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਸ਼ਰਾਪ ਦੇ ਦਿਆਂਗਾ। ਵਿਸ਼ਨੂੰ ਭਗਵਾਨ ਨੇ ਕਿਹਾ, "ਮੈਨੂੰ ਸ਼ਰਾਪ ਮਨਜ਼ੂਰ ਹੈ, ਪਰ ਮੈਂ ਆਪਣੇ ਭਗਤ ਨੂੰ ਗਿਰਦੇ ਹੋਏ ਨਹੀਂ ਦੇਖ ਸਕਦਾ ਸੀ।" ਮਨ ਵੱਡਿਆਂ ਵੱਡਿਆਂ ਨੂੰ ਗਿਰਾ ਦਿੰਦਾ ਹੈ, ਪਰ ਭਗਵਾਨ ਹਮੇਸ਼ਾ ਆਪਣੇ ਸੇਵਕਾਂ ਦੀ ਸੰਭਾਲ ਕਰਦੇ ਨੇ।